ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਹੋਰ ਠੀਕ ਠਾਕ ਹੋ ਬਾਈ? ਆਪਾਂ ਗਏ ਸੀ ਅੱਜ ਪਿੱਥੋ ਵਾਲੇ ਕਾਲੇ ਕੋਲੇ। ਕਾਲੇ ਨੂੰ ਤਕਰੀਬਨ ਸਾਰੇ ਹੀ ਜਾਣਦੇ ਆ ਤੇ ਕਰਾਉਣੇ ਆ ਗੱਲ ਤੁਹਾਡੀ ਕਾਲੇ ਨਾਲ, ਪਿੱਥੋ ਵਾਲੇ ਨਾਲ।
ਡਬਲ ਪਣੇ ਦਾ ਹੁੰਦਾ ਇਹ, ਮੈਨੂੰ ਪਤਾ।
ਕਿ ਨਹੀਂ?
ਬਾਹਲਾ ਕੁਛ ਕਰਦੇ ਇਹ ਚ ਵੀ ਕਈ ਕੁਆਲਿਟੀਆਂ ਆਉਂਦੀਆਂ ਨੇ ਨਾ ਜਨਾਬ।
ਹਾਂਜੀ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ, ਆਜੋ।
ਕੀ ਹਾਲ ਚਾਲ ਨੇ ਬਾਈ ਕਾਲੇ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਆਜੋ ਚੱਡੂ ਸਾਹਿਬ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਵਧੀਆ।
ਘਰ ਪਰਿਵਾਰ ਰਾਜੀ ਖੁਸ਼ੀ?
ਹਾਂ ਵਧੀਆ ਬਾਈ ਜੀ, ਠੀਕ ਠਾਕ।
ਲਓ ਵੀ ਮਿੱਤਰੋ, ਇਹ ਹੈ ਕਾਲਾ ਪਿੱਥੋ ਵਾਲਾ ਤੇ ਤਕਰੀਬਨ ਸਾਰੇ ਇਹਨੂੰ ਜਾਣਦੇ ਹੋ।
ਆਹ ਦੇਖੋ, ਆਹ ਡਿਜ਼ਾਈਨ ਜਿਵੇਂ ਹੁਣ ਬਣਾਇਆ
ਇਹਦੇ ਕੋਲੋਂ ਮਿਲਦਾ ਛਤਰੀਆਂ ਦਾ ਕੱਪੜਾ।
ਬਹੁਤ ਸੋਹਣਾ ਵਾ।
ਕੱਲਾ ਕੱਪੜਾ ਨਹੀਂ ਮਿਲਦਾ, ਛਤਰੀਆਂ ਦੇ ਕੱਪੜਾ ਬਣਾ ਕੇ ਵੀ ਭੇਜਦਾ ਬਾਈ, ਠੀਕ ਹੈ ਨਾ? ਬਣਾ ਕੇ ਦਿੰਦਾ ਛਤਰੀ ਦੇ, ਛਤਰੀ ਦਾ ਮੇਚਾ ਲੈ ਕੇ ਫਿੱਟ ਕਰਕੇ ਜਮਾ ਹੈ
ਆਹ ਕੱਪੜਾ ਦਾ ਤੇ ਇਹਦਾ ਆਹ ਕੱਪੜਾ ਕਿਵੇਂ?
ਇਹ ਰਿਜ਼ਲਟ ਥੋੜਾ ਜਿਹਾ ਘੱਟ ਨੀਲੇ ਦੇ
ਕਿ ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਬਣਾ ਦੂਗਾ।
ਹਾਂ,
ਮੁਕਾਬਲੇ ਹੈ। ਨੀਲੇ ਵਾਲੀ ਕੁਆਲਿਟੀ ਵਿੱਚ ਆਪਣੇ ਕੋਲੇ 7-8 ਰੰਗ ਆਉਂਦੇ ਆ।
ਕਿੰਨੇ ਬਾਈ?
ਹਾਂਜੀ ਬਾਈ ਜੀ,
ਕਾਲੇ ਬਾਈ, ਕਿਹੜਾ ਕਿਹੜਾ ਕੱਪੜਾ ਰੱਖਦਾ ਛਤਰੀਆਂ ਦਾ?
ਕੱਪੜਾ ਬਾਈ ਜੀ ਸਾਰੇ ਰੰਗ ਹੀ ਆਪਣੇ ਕੋਲੇ ਹਾਜ਼ਰ ਹੁੰਦੇ ਨੇ ਜੀ ਤਕਰੀਬਨ। ਜਿਹੜਾ ਰੰਗ ਕੋਈ ਵੀਰ ਡਿਮਾਂਡ ਕਰਦਾ ਉਸ ਹਿਸਾਬ ਨਾਲ ਆਪਾਂ ਹਰ ਡਿਜ਼ਾਈਨ ਪਾ ਕੇ ਦੇ ਦੇਈਦਾ ਜੀ।
ਠੀਕ ਹੈ, ਠੀਕ ਹੈ। ਹਰ ਡਿਜ਼ਾਈਨ ਪਾ ਕੇ ਜਿਹੋ ਜਿਹਾ ਰੰਗ।
ਸਾਰੇ ਡਿਜ਼ਾਈਨ ਕਮ ਸੇ ਕਮ ਆਪਣੇ ਇੰਸਟਾਗ੍ਰਾਮ ਤੇ ਤੇ YouTube ਤੇ 100 ਤੋਂ ਪਲੱਸ ਡਿਜ਼ਾਈਨ ਪਾਏ ਹੋਏ ਨੇ ਜੀ।
ਆਹ ਡਿਜ਼ਾਈਨ ਬਹੁਤ ਸੋਹਣਾ ਹਨਾ, ਸੋਹਣਾ
100 ਤੋਂ ਪਲੱਸ ਡਿਜ਼ਾਈਨ ਪਾਏ ਹੋਏ ਨੇ।
ਆਹ ਚਾਦਰ ਠੀਕ ਆ, ਬਾਹਲੀ ਵੱਡੀ ਲੋੜ ਨਹੀਂ ਯਾਰ, ਐਡੀ ਚਾਦਰ ਤਾਂ ਵਾਧੂ ਆ।
ਹਾਂ, 100 ਤੋਂ ਪਲੱਸ ਜੀ।
ਇੰਸਟਾਗ੍ਰਾਮ ਕਿਹੜਾ ਆਈਡੀ ਹੈ ਤੇਰੀ ਇੰਸਟਾਗ੍ਰਾਮ ਦੀ?
ਆਪਣਾ ਇੰਸਟਾਗ੍ਰਾਮ ਤੇ ਕਾਲਾ ਪਿੱਥੋ ਦੇ ਨਾਂ ਤੇ ਹੈ ਜੀ ਆਈਡੀ, YouTube ਤੇ ਵੀ ਕਾਲਾ ਪਿੱਥੋ ਦੇ ਨਾਂ ਤੇ ਹੈ।
ਠੀਕ ਹੈ, ਠੀਕ ਹੈ ਬਾਈ।
ਤੇ ਉੱਥੇ ਆਪਾਂ ਹਰ ਹਫਤੇ ਇੱਕ ਨਵਾਂ ਡਿਜ਼ਾਈਨ ਪਾਉਂਦੇ ਰਹਿੰਦੇ ਆ ਜੀ।
ਠੀਕ ਹੈ ਬਾਈ, ਠੀਕ ਹੈ। ਇੱਕ
ਤੇ ਬਾਕੀ ਬਹੁਤ ਜਲਦੀ ਆਪਾਂ ਇੱਕ ਹੋਰ ਨਵੀਂ ਖੁਸ਼ਖਬਰੀ ਦੇਵਾਂਗੇ ਸਾਰੇ ਖਿਡਾਰੀ ਵੀਰਾਂ ਨੂੰ।
ਦੱਸ ਦੇ ਮਾੜੀ ਜੀ,
ਤੇ ਜਗ੍ਹਾ ਆਪਾਂ ਤਿਆਰ ਕਰ ਲਈ ਜੀ, ਉੱਥੇ ਹਰ ਆਈਟਮ ਆਪਣੇ ਕੋਲੇ ਮਿਲੂਗੀ ਜੀ, ਸਾਰਾ ਕੁਝ ਵੀਰੇ, ਛੋਟੀ ਤੋਂ ਲੈ ਕੇ ਵੱਡੀ ਆਈਟਮ।
ਮਤਲਬ ਕਿ ਛਤਰੀਆਂ, ਪਿੰਜਰੇ, ਕੱਪੜੇ, ਸਾਰਾ ਕੁਝ ਵੱਡੀ ਚੀਜ਼ ਤੇ।
ਹਾਂ,
ਲਓ ਵੀ ਮਿੱਤਰੋ, ਬਾਈ ਨੇ ਜਗ੍ਹਾ ਲੈ
ਚਲੋ ਹੋ ਜਾਊ ਬਈ
ਮੂਹਰਲੇ ਸੀਜ਼ਨ 'ਚ ਤਿਆਰ ਹੈ ਜੀ
ਲਈ, ਕਹਿੰਦਾ ਵੀ ਮੂਹਰਲੇ ਸੀਜ਼ਨ ਤੱਕ ਤੁਹਾਨੂੰ ਹਰੇਕ
ਮੂਹਰਲੇ ਸੀਜ਼ਨ।
ਹਰ ਆਈਟਮ ਜੀ।
ਚੀਜ਼ ਇੱਥੋਂ ਹੀ ਮਿਲ ਜਾਇਆ ਕਰੂ, ਛਤਰੀ ਤੋਂ ਲਾ ਕੇ ਕੱਪੜੇ ਤੱਕ।
ਤੇ ਫੋਰਨ 'ਚ ਤਕਰੀਬਨ ਆਪਣਾ ਸਾਰਾ ਸਮਾਨ ਹੀ ਜਾਂਦਾ ਹੀ ਹੈ।
ਹਾਂ, ਤੁਹਾਨੂੰ ਡਿਜ਼ਾਈਨ ਦਿਖਾਉਣਾ ਮੈਂ ਬਾਈ, ਡਿਜ਼ਾਈਨ ਖੋਲ੍ਹੀ ਜਾਂਦਾ ਬਾਈ, ਦਿਖਾਈ ਕਰਾ ਖੋਲ ਕੇ ਕਿਹੜੇ ਕਿਹੜੇ ਡਿਜ਼ਾਈਨ ਬਣ ਕੇ ਆਉਂਦੇ।
ਹਾਂਜੀ ਹਾਂ, ਡਿਜ਼ਾਈਨ ਲਓ ਜੀ, ਡਿਜ਼ਾਈਨ ਬਥੇਰੇ ਬਾਈ ਜੀ।
ਇਹ 2x2 ਦੀਆਂ ਛਤਰੀਆਂ ਦੇ ਡਿਜ਼ਾਈਨ ਨੇ ਬਾਈ, ਦੇਖੋ ਕਰਾ, ਚੈੱਕ ਕਰਿਓ।
ਆਹ ਦੇਖੋ ਜੀ, ਦੇਖੋ ਜੀ
ਹਾਂਜੀ, ਆ ਚੱਕੀ ਜਾਂਦਾ ਬਾਈ ਕੱਲਾ ਕੱਲਾ।
ਡਿਜ਼ਾਈਨ ਤਾਂ ਇਹ ਵੀਰਾਂ ਦੇ ਜਿਹੜਿਆਂ ਦੇ ਆਰਡਰ ਤਿਆਰ ਹੈ ਉਹ ਹੈ ਆਪਣੇ ਕੋਲੇ।
ਆਰਡਰ ਤਿਆਰ ਹੋਇਆ ਬਾਈ।
ਬਾਕੀ ਉਸ ਤੋਂ ਬਾਅਦ ਤਾਂ ਡਿਜ਼ਾਈਨ 100 ਦੇ ਪਲੱਸ ਬਣਦਾ ਜੀ।
ਕਹਿੰਦੇ ਬਾਈ ਪਾਰਸਲ ਵੀ ਬਣਾਉਂਦਾ ਹੈਗਾ, ਪਾਰਸਲ ਵੀ ਭੇਜਦਾ ਇੱਥੋਂ ਜੇ ਕਿਸੇ ਨੂੰ ਚਾਹੀਦੇ ਹੋਇਆ।
ਆਹ ਦੇਖੋ ਡਿਜ਼ਾਈਨ ਹੁਣ ਵੀਰ ਦਾ, ਇਸ ਤਰ੍ਹਾਂ ਪਾਰਸਲ ਹੁੰਦੇ ਆ ਸਾਰੇ ਆਪਣੇ।
ਹਾਂ ਹਾਂ, ਇੱਦਾਂ
ਜਿਵੇਂ ਆ ਜਾਣੇ ਆ 30 ਪੀਸ ਹਰਿਆਣੇ 'ਚ ਜਾਣੇ ਆ ਜੀ ਅੱਜ।
ਬਾਈ। ਪਾਰਸਲ ਦਾ ਤੁਸੀਂ ਕੀ ਲੈਂਦੇ ਹੋ ਫਿਰ?
ਪਾਰਸਲ ਦਾ ਵੀਰੇ ਜਿਵੇਂ 2-3 ਪੀਸ ਮੰਗਾਉਣੇ, 80 ਕੁ ਰੁਪਏ ਖਰਚਾ ਆਉਂਦਾ ਸਾਰਾ।
80 ਕੁ ਰੁਪਏ ਕਰ, ਜਿੱਥੇ ਮਰਜ਼ੀ ਮੰਗਾ।
ਇੰਡੀਆ 'ਚ ਜਿੱਥੇ ਮਰਜ਼ੀ ਮੰਗਾ ਲਓ ਜੀ। 7, 8, 10 ਪੀਸਾਂ ਤੱਕ 100 ਰੁਪਏ ਅਲੱਗ ਤੋਂ ਲੱਗਦਾ ਪਾਰਸਲ, ਜ਼ਿਆਦਾ ਖਰਚਾ ਨਹੀਂ ਪੈਂਦਾ।
ਠੀਕ ਠੀਕ ਹੈ।
ਜਿਵੇਂ ਆ ਹੁਣ 30 ਪੀਸ ਨੇ,
ਤੇ ਜਿਹੜਾ 2x2 ਦਾ ਪੀਸ ਆ ਬਾਈ, ਕਿੰਨੇ 'ਚ ਤਿਆਰ ਹੋ ਜਾਂਦਾ?
ਇਹ 80 ਰੁਪਏ ਤੋਂ ਸਟਾਰਟਿੰਗ ਹੈ,
80 ਰੁਪਏ ਤੋਂ ਲੈ ਕੇ ਕਿੰਨੇ ਤੇ ਰੁਪਈਆਂ ਤੱਕ?
400 ਰੁਪਏ ਤੱਕ ਚਲਾ ਜਾਂਦਾ, ਉਹ ਮਿਹਨਤ ਦੇ ਹਿਸਾਬ ਨਾਲ।
ਮਿਹਨਤ ਦੇ ਹਿਸਾਬ ਨਾਲ ਵੀ ਜਿਹੋ ਜਿਹਾ ਤਿਆਰ ਕਰਾਂਗੇ।
ਜਿਵੇਂ ਹੁਣ ਆਹ ਡਿਜ਼ਾਈਨ ਸਸਤਾ ਪੈਂਦੇ ਆ, ਤੇ ਇੱਕ ਇੱਥੇ ਤੁਹਾਨੂੰ ਫਲੈਗ ਵਾਲਾ ਦਿਖਾਇਆ, ਕੈਨੇਡਾ ਦੇ ਝੰਡੇ ਜਿਹੇ ਬਣੇ ਹੋਏ ਨੇ।
ਹਾਂ ਹਾਂ ਹਾਂ
ਉਹ ਜਿਵੇਂ ਜਿਵੇਂ ਸਮਾਂ ਲੱਗਦਾ ਕਿਸੇ ਤੇ।
ਜੀ ਜੀ ਬਾਈ,
ਹੁਣ ਆਹ ਚੀਜ਼ ਥੋੜੀ ਜਿਹੀ ਮਿਹਨਤ ਦਾ ਕੰਮ ਹੈ ਜੀ, ਇਹ ਨਹੀਂ ਵੀ ਆਪਾਂ ਰੈਡੀਮੇਡ ਚੀਜ਼ ਹੈ, ਸਾਰੀ ਹੈਂਡਮੇਡ ਹੈ, ਕੱਲੇ ਕੱਲੇ ਤੇ ਸਿਲਾਈ ਹੋ ਕੇ ਫੇਰ ਤਿਆਰ ਹੁੰਦਾ।
ਜੀ ਬਾਈ, ਜੀ ਬਾਈ। ਹੈਂਡਮੇਡ ਹੈ। ਠੀਕ ਹੈ ਬਾਈ,
ਐ ਨਹੀਂ ਵੀ ਕੋਈ ਹਲਕੀ ਕੁਆਲਿਟੀ ਵਰਤਦੇ ਆ ਜਾਂ ਉਹ ਆਪਣਾ ਸੇਲਾਂ ਵਾਲਾ ਕੰਮ ਤਾਂ ਹੈ ਹੀ ਨਹੀਂ ਜੀ।
ਠੀਕ ਹੈ। ਬਾਈ ਕੋਲੇ ਤਕਰੀਬਨ ਯਾਰ ਕੱਪੜਾ ਕੁੱਪੜਾ ਬਹੁਤ ਪਿਆ ਪਿਆ।
ਤੇ ਹੁਣ ਜਿਵੇਂ ਆਹ ਵੀਰ ਦਾ ਆਪਣਾ ਜਾਣਾ ਚੰਡੀਗੜ੍ਹ ਜੀ, ਆਹ ਦੇਖੋ, ਇਹ ਨਹੀਂ ਵੀ ਆਪਾਂ ਇੱਕ ਅੱਧਾ ਪੀਸ, ਕਮ ਸੇ ਕਮ ਇਹਦੇ 40 ਪੀਸ ਦੇ ਕਰੀਬ ਆ ਲਓ ਜੀ।
ਠੀਕ ਹੈ ਬਾਈ,
ਉਹ ਸਾਰੇ ਗਰੁੱਪ ਨੇ ਲਾਉਣਾਗਾ।
ਠੀਕ ਹੈ, ਠੀਕ ਹੈ। ਕਾਲੇ ਬਾਈ, ਨੰਬਰ ਬੋਲੀ ਤੇਰਾ, ਕੀ ਨੰਬਰ ਹੈਗਾ ਜਿਹੜੇ ਤੇ ਕੰਟੈਕਟ ਕਰਨ?
ਆਪਣਾ ਮੋਬਾਈਲ ਨੰਬਰ ਹੈ ਜੀ 90941
90941 ਬਾਈ, ਪੂਰਾ 41000 ਆ।
41000। ਹਾਂ, ਇਹ ਚੱਲਦਾ।
ਚੌਂਕਾ ਇੱਕ ਆ ਤੇ ਤਿੰਨ ਜ਼ੀਰੋਆਂ।
ਹਾਂਜੀ, WhatsApp ਤੇ ਮੈਸੇਜ ਕਰੋ, ਸਾਰੇ ਡਿਜ਼ਾਈਨ ਮਿਲ ਜਾਣਗੇ ਜੀ।
WhatsApp ਤੇ ਮੈਸੇਜ ਕਰ ਦਿਓ, ਡਿਜ਼ਾਈਨ ਵੀ ਮਿਲ ਜਾਣਗੇ ਬਾਈ ਦੇ।
ਤੇ ਆਰਡਰ ਦੇਣ ਤੋਂ ਬਾਅਦ ਹਫਤੇ ਦੇ ਤਕਰੀਬਨ ਕਿਸੇ ਏਰੀਏ 'ਚ ਇੱਕ ਦੋ ਦਿਨ ਵੱਧ ਲੱਗ ਸਕਦੇ ਆ, ਕਿਸੇ 'ਚ ਘੱਟ ਲੱਗਦੇ ਨੇ।
ਤੇ ਹਫ਼ਤੇ ਦੇ ਅੰਦਰ ਅੰਦਰ ਤਿਆਰ ਕਰਕੇ ਬਾਈ ਕਹਿੰਦਾ ਭੇਜ ਦਿਆਂਗੇ ਆਪਾਂ ਪਾਰਸਲ ਨਾ।
ਪਾਰਸਲ ਆ ਚੀਜ਼ ਸਾਰੀ ਜਿਵੇਂ ਆ ਜਾਂਦੇ ਨੇ ਪਾਰਸਲ ਜੀ।
ਆਹ ਬਾਈ ਕੋਲੇ ਉਹ ਵੀ ਆ ਡੋਰਾਂ ਡਾਰਾਂ ਜੀਆਂ ਵੀ ਜਿਹੜਾ ਬਣਦਾ ਹੈਗਾ ਕਬੂਤਰਾਂ ਦੇ ਪਾਉਣ ਨੂੰ, ਤੁਹਾਨੂੰ ਦਿਖਾਉਣੇ ਇੱਧਰ ਆ ਪਈਆਂ ਬਾਈ।
ਹਾਂ, ਸਾਰਾ ਕੁਝ ਹਾਜ਼ਰ ਹੁੰਦਾ ਜੀ। ਤੇ ਬਾਹਰ ਤਕਰੀਬਨ ਆਪਣਾ ਸਾਰਾ ਸਮਾਨ ਹੀ ਜਾਂਦਾ ਜੀ। ਜਿਵੇਂ ਆਹ ਚੀਜ਼ ਹੈ ਸਟੀਲ ਦੇ ਰੋਡ, ਆਪਣੇ ਲੋਹੇ ਦੇ ਵੀ ਤਿਆਰ ਕਰਾਵਾਂਗੇ, ਉਹ ਤਾਂ ਇੱਧਰ ਵਿਕਦੇ ਨੇ ਆਹ ਚੀਜ਼ਾਂ ਜੀ। ਇਹ ਹੁਣ USA ਜਾਣੇ ਆ ਮੇਰੇ ਜੀ। ਆਹ ਸਾਰੇ 10 ਪੀਸ ਤਿਆਰ ਹੋਏ ਪਏ ਨੇ।
ਠੀਕ ਹੈ,
ਇਹ 16 ਫੁੱਟ ਹੈ, ਹਰ ਚੀਜ਼ ਸਟੀਲ ਦੀ ਲਵਾਈ ਵੀ ਇਹਦੇ ਜੀ, ਨਟ ਬੋਲਟ ਜੋ ਵੀ ਕੁਝ ਵੀ ਹੈ।
10 ਪੀਸ ਹੈ। ਠੀਕ ਹੈ, ਸਾਰੀ ਸਟੀਲ ਦੀ।
ਕਿੰਨੇ ਦਾ ਇਹ?
ਇਹਦੇ ਅਲੱਗ-ਅਲੱਗ ਰੇਟ ਹੈ ਜੀ ਸਾਈਜ਼ ਦੇ ਹਿਸਾਬ ਨਾਲ। ਇਹ ਆਰਡਰ ਤੇ ਕਿਸੇ ਵੀਰ ਦੇ ਡਿਮਾਂਡ ਸੀ ਵੀ ਇੰਨਾ ਵਜਨ ਰੱਖਣਾ, 16 ਫੁੱਟ, ਉਸ ਹਿਸਾਬ ਨਾਲ ਆਪਾਂ ਤਿਆਰ ਕਰਵਾਇਆ।
16 ਫੁੱਟ।
ਠੀਕ ਹੈ ਬਾਈ।
ਹਾਂਜੀ ਹਾਂ।
ਉਹ ਡਿਜ਼ਾਈਨ ਕਿਵੇਂ ਉਹ?
ਕਿਹੜਾ ਡਿਜ਼ਾਈਨ ਵੀਰੇ? ਇਹ ਵੀ ਜਾਣਾ ਬਠਿੰਡੇ ਜੀ ਅੱਜ, ਆਪਣੇ ਵੀਰ ਪੁਲਿਸ ਮੁਲਾਜ਼ਮ ਹੈ, ਆ ਉੱਪਰ ਪਾਇਆ ਹੋਇਆ, ਉਹਨਾਂ ਦਾ ਤਿਆਰ ਹੋਇਆ ਹੋਇਆ ਡਿਜ਼ਾਈਨ ਜੀ।
ਕੀ ਨਾਂ ਹੈ, ਕੀ ਨਾਂ ਬਾਈ ਦਾ?
ਬਾਈ ਦਾ ਨਾਂ ਤਾਂ ਨਹੀਂ, ਮੋਬਾਈਲ ਨੰਬਰ ਮੇਰੇ ਕੋਲ ਸੇਵ ਹੈ ਜੀ।
ਪੁਲਿਸ ਮੁਲਾਜ਼ਮ
ਹਾਂਜੀ, ਉਹਨਾਂ ਦਾ ਵੀਰ ਦਾ ਆਹ ਚੀਜ਼ ਡਿਜ਼ਾਈਨ ਬਣਿਆ ਹੋਇਆ ਜੀ।
100%। ਠੀਕ ਹੈ, ਠੀਕ ਹੈ ਬਾਈ।
ਤੇ ਇਹ ਸਾਰੇ ਜਿਹੜੇ ਆਪ ਲੈ ਕੇ ਜਾਣੇ ਆ ਉਹਨਾਂ ਦੇ ਪਏ ਨੇ, ਆਹ ਆਰਡਰ ਜਾਣੇ ਆ, ਪੈਕ ਹੋਏ ਨੇ, ਬਾਕੀ ਆਹ ਹਜੇ ਪੈਕ ਕਰਨੇ ਨੇ ਜੀ।
ਲਓ ਵੀ ਮਿੱਤਰੋ, ਜੇ ਕਿਸੇ ਨੇ ਛਤਰੀਆਂ ਦਾ ਕੱਪੜਾ ਬਣਵਾਉਣਾ ਹੈ ਜਾਂ ਛਤਰੀਆਂ ਦਾ ਕੱਪੜਾ ਮੰਗਾਉਣਾ ਹੈ, ਕਿਹੜੇ ਕਿਹੜੇ ਕੱਪੜੇ ਮਿਲ ਜਾਂਦੇ ਆ ਕਾਲੇ ਤੇਰੇ ਕੋਲੋਂ?
ਕੱਪੜੇ ਹਰ ਰੰਗ ਮਿਲਦਾ ਜੀ, ਹਰ ਕੁਆਲਿਟੀ 'ਚ ਜੀ, ਹਰ ਕੁਆਲਿਟੀ।
ਹਰ ਰੰਗ ਬਾਈ A to Z, ਲਾਲ ਤੋਂ ਲਾ ਕੇ ਲੀਲਾ, ਹਰਾ, ਚਿੱਟਾ, ਕਾਲਾ, ਪੀਲਾ, 7-8 ਰੰਗ ਜਿਹੜੇ ਛਤਰੀਆਂ ਵਾਲੇ ਆਉਂਦੇ ਆ ਸਾਰੇ ਮਿਲਦੇ ਆ ਬਾਈ ਕੋਲੋਂ।
ਇਹ 'ਚ 7-8 ਰੰਗ ਆਉਂਦੇ ਆਪਣੇ ਕੋਲੇ। ਤੇ ਉਸ ਤੋਂ ਇਲਾਵਾ ਜੀ ਜਿਹੜਾ ਅੱਜ ਕੱਲ ਕਾਪੀ ਕਰਕੇ ਪ੍ਰਿੰਟ ਕਰ ਰਹੇ ਨੇ, ਉਸੇ 'ਚ ਹੀ ਆਪਾਂ 200 ਕਰੀਬ ਡਿਜ਼ਾਈਨ ਤਿਆਰ ਕਰ ਰੱਖਿਆ ਜੀ।
ਹਾਂ ਹਾਂ,
ਉਹ ਬੇਨਤੀ ਆਪਾਂ ਸ਼ੋਅ ਨਹੀਂ ਕਰਾਂਗੇ, ਉਹ ਜਿਹੜਾ ਵੀਰ ਦੁਕਾਨ ਤੇ ਆਊਗਾ ਹਾਜ਼ਰ ਮਿਲਣਗੇ।
ਕਾਪੀ ਕਰ। ਹੂੰ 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 ਠੀਕ ਹੈ, ਠੀਕ ਹੈ।
ਲਗਭਗ 200 ਦੇ ਕਰੀਬ ਡਿਜ਼ਾਈਨ ਆਪਾਂ ਪ੍ਰਿੰਟ ਕਰਾਵਾਂਗੇ ਉਸ ਤੋਂ ਬਾਅਦ, ਅੱਜ ਤੱਕ ਆਪਾਂ ਪ੍ਰਿੰਟ ਨਹੀਂ।
200 ਡਿਜ਼ਾਈਨ ਪ੍ਰਿੰਟ ਕਰਾਉਣਾ ਬਾਈ ਕਹਿੰਦਾ ਵੀ ਜਿਹੜਾ ਵੀ ਚਾਹੀਦਾ ਬਹੁਤ ਜਲਦੀ।
ਬਹੁਤ ਜਲਦੀ ਜੀ।
ਪਰ ਆਹ ਜਿਹੜੇ ਕੱਪੜੇ ਆ ਹੈਂਡਮੇਡ ਤਿਆਰ ਕਰਦਾ ਬਾਈ।
ਹਾਂਜੀ ਹਾਂ, ਤੋ ਅੱਜ ਕੱਲ੍ਹ ਕਾਪੀ ਦਾ ਜ਼ਿਆਦਾ ਟ੍ਰੈਂਡ ਆ ਵੀ ਕਾਪੀ ਕਰਦੇ ਨੇ, ਤੇ ਇਸ ਲਈ ਆਪਾਂ ਉਹ ਡਿਜ਼ਾਈਨਿੰਗ ਉੱਤੇ ਰੱਖਾਂਗੇ ਜੀ।
ਹਾਂ, ਕਾਪੀ ਕਰਦੇ ਨੇ ਬਾਈ। ਤੇ ਜੇ ਕਿਸੇ ਨੂੰ ਚਾਹੀਦਾ ਬਾਈ, ਐ ਛਤਰੀਆਂ ਦੀ ਦੁਕਾਨ ਹੀ ਬਣਾਈ ਬੈਠਾ ਬਾਈ ਤੇ ਨਜ਼ਾਰਾ ਬੰਨਿਆ ਪਿਆ ਭਰਾ ਨੇ। ਤੇ ਕਰਿਓ ਕੰਟੈਕਟ ਵੀਰ ਨਾਲ ਸਾਰੇ ਬਾਈ, ਠੀਕ ਹੈ।
ਲਓ ਜੀ, ਨੰਬਰ ਆਪਾਂ ਦੁਬਾਰਾ ਬੋਲ ਦਿੰਦੇ ਆ ਜੀ,
ਤੇ ਜੇ ਕਿਸੇ ਨੇ ਕੋਈ ਹੋਰ ਪੁੱਛ ਗਿੱਛ ਕਰਨੀ ਹੈ ਤਾਂ ਕਾਲੇ ਦਾ ਨੰਬਰ ਹੈ ਬਾਈ ਜੀ 90941 41000, ਚੌਂਕਾ ਏਕਾ ਤਿੰਨ ਜ਼ੀਰੋਆਂ ਬਾਈ, 90941 41000।
941 41000। ਹਾਂ, ਪੂਰਾ 41000।
ਇਹ ਤੇ ਕੰਟੈਕਟ ਕਰ ਲਿਓ, WhatsApp 'ਚ ਕਰ ਲਿਓ, ਠੀਕ ਹੈ ਨਾ, ਸਿੱਧੀ ਕਾਲ ਕਰ ਲਿਓ ਬਾਈ ਤੋਂ ਪੁੱਛ ਲਿਓ ਜੇ ਕੋਈ ਚਾਹੀਦਾ। ਤੇ ਸਾਰੇ ਪੰਜਾਬ, ਹਰਿਆਣਾ, ਰਾਜਸਥਾਨ ਤੱਕ ਪਾਰਸਲ ਅਵੇਲੇਬਲ ਹੈ ਬਾਈ, ਆਲ ਇੰਡੀਆ ਕਹਿੰਦਾ ਬਾਈ।
ਹਾਂਜੀ, ਆਲ ਇੰਡੀਆ ਆਪਣੇ ਕੋਲੋਂ ਪਾਰਸਲ ਜਾਂਦੇ ਆ ਜੀ, ਤੇ ਬਾਹਰ ਵੀ ਤਕਰੀਬਨ ਹਰ ਕੰਟਰੀ 'ਚ ਜਾਂਦੇ ਜਾਂਦਾ ਪਾਰਸਲ ਆਪਣੇ।
ਜੇ ਕੋਈ ਹਾਂ ਬਾਹਰ ਵੀ ਕਿਸੇ ਨੂੰ ਚਾਹੀਦਾ ਤਾਂ ਬਾਹਰ ਵਾਲੇ ਨੂੰ ਉਹ ਵੀ ਦੱਸ ਦਿਓ ਬਾਈ, ਉੱਥੇ ਹੀ ਪਾਰਸਲ ਕਰ ਦਿੰਦਾ ਬਾਈ। ਤੇ ਧੰਨਵਾਦ ਭਰਾ ਸਾਰਿਆਂ ਦਾ, ਤੇ ਕਰੋ ਬਾਈ ਦੀ ਮਦਦ ਹੈ ਨਾ, ਤੇ ਕਰੋ ਕੰਟੈਕਟ ਬਾਈ ਨਾਲ ਬਾਈ।
ਓਕੇ ਬਾਈ, ਓਕੇ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ।